ਉਹ ਰਹਿੰਦੀ ਖੁੰਦੀ ਉਹ ਸਕੀਮ ਨੂੰ ਬਿਲਕੁਲ ਖਤਮ ਕਰਨ ਲਈ ਜੀ ਰਾਮ ਜੀ ਲੈ ਆਂਦਾ, ਯਾਨੀ ਕਿ ਜੀ ਰਾਮ ਜੀ ਨਹੀਂ, ਅਸਲ 'ਚ ਰਾਮ ਨਾਮ ਸੱਤ ਸਕੀਮ ਹੈ ਇਸ ਨਾਂ ਦਾ। ਰਾਮ ਨਾਮ ਸੱਤ ਕਰਤਾ ਉਹ ਸਕੀਮ ਦਾ, ਮਨਰੇਗਾ ਦਾ। ਅੰਗਰੇਜ਼ਾਂ ਦੇ ਰਾਜ ਤੋਂ ਬੁਰੀ ਹਾਲਤ ਕਰਤੀ ਆ ਇਸ ਮੋਦੀ ਸਰਕਾਰ ਨੇ ਆਮ ਲੋਕਾਂ ਦੀ। ਮਜ਼ਦੂਰਾਂ ਕੋਲੇ ਹੜਤਾਲ ਕਰਨ ਦਾ, ਸੰਘਰਸ਼ ਕਰਨ ਦਾ ਅਧਿਕਾਰ ਖਤਮ ਕਰਤਾ ਲੇਬਰ ਕੋਡ ਰਾਹੀਂ, ਕਿਰਤ ਕਾਨੂੰਨ ਖਤਮ ਕਰਕੇ, ਤੇ ਹੁਣ ਮਨਰੇਗਾ ਸਕੀਮ ਜਿਹੜੀ ਆ ਉਹ ਖਤਮ ਕੀਤੀ। ਇਸ ਕਰਕੇ ਮਨਰੇਗਾ 'ਚ ਜਿਹੜਾ ਐਵਰੇਜ ਸਤਾਈ ਦਿਨ ਪੰਜਾਬ 'ਚ ਕੰਮ ਮਿਲਿਆ, ਮੁਲਕ 'ਚ ਐਵਰੇਜ ਪੈਂਤੀ ਤੋਂ ਪੰਜਾਹ ਦਿਨ ਕੰਮ ਮਿਲਦਾ, ਸਿਰਫ ਅੱਠ ਫੀਸਦੀ ਮਜ਼ਦੂਰਾਂ ਨੂੰ ਪੂਰੇ ਮੁਲਕ 'ਚ ਸੌ ਦਿਨ ਕੰਮ ਮਿਲਿਆ। ਇੱਥੋਂ ਦੀਆਂ ਸਰਕਾਰਾਂ ਨੇ, ਇੱਥੋਂ ਦੀ ਅਫਸਰਸ਼ਾਹੀ ਨੇ, ਪਿੰਡਾਂ ਦੇ ਘੜੰਮ ਚੌਧਰੀਆਂ ਨੇ ਮਿਲ ਕੇ ਕਰੋੜਾਂ ਰੁਪਏ ਕਾਗਜ਼ਾਂ 'ਚ ਹੀ ਮਨਰੇਗਾ ਦਾ ਕੰਮ ਚੱਲ ਰਿਹਾ, ਕਾਗਜ਼ਾਂ ਦੇ ਵਿੱਚ ਹੀ ਜਿਹੜੇ ਉਹਨਾਂ ਦੇ ਖਾਤਿਆਂ 'ਚ ਪੈਸੇ ਜਾ ਰਹੇ ਆ। ਦੂਸਰੇ ਪਾਸੇ ਕੰਮ ਕਰਨ ਵਾਲੇ ਮਜ਼ਦੂਰਾਂ ਨੂੰ ਨਾ ਤਾਂ ਪੂਰਾ ਕੰਮ ਮਿਲਦਾ, ਨਾ ਪੈਸੇ ਜਿਹੜੇ ਹੈਗੇ ਮਿਲਦੇ ਆ, ਨਾ ਹੀ ਬੇਰੁਜ਼ਗਾਰੀ ਭੱਤਾ ਜਿਹੜਾ ਮਿਲਦਾ। ਕੀ ਸਰਕਾਰ ਨੂੰ ਇਹ ਪਤਾ ਨਹੀਂ ਕਿ ਗਰੀਬੀ ਦਾ ਤੇ ਅਪਰਾਧ ਦਾ ਇੱਕ ਨੇੜਲਾ ਰਿਸ਼ਤਾ? ਜਿਹੜੇ ਬੰਦੇ ਦੇ ਪੇਟ ਲੱਗਾ ਉਹਨੇ ਪੇਟ ਭਰਨਾ ਹੀ ਭਰਨਾ। ਜੇ ਉਹਨੂੰ ਕਿਤੇ ਕੰਮ ਨਹੀਂ ਮਿਲੂਗਾ ਤੇ ਉਹ ਫਿਰ ਕਿਤੋਂ ਖੋਹ ਕੇ ਖਾਊਗਾ। ਝੂਠ ਸਾਨੂੰ ਇਹ ਕਿਹਾ ਗਿਆ ਕਿ ਮਿਹਨਤ ਕਰੋ, ਮਿਹਨਤ ਕਰੋ, ਤੁਸੀਂ ਅਮੀਰ ਹੋਵੋਗੇ। ਸਭ ਤੋਂ ਵੱਡੀ ਬਕਵਾਸ ਪ੍ਰਚਾਰੀ ਗਈ। ਅੰਬਾਨੀ ਕਿਹੜੀ ਮਿਹਨਤ ਕਰਦਾ, ਅਡਾਨੀ ਕਿਹੜੀ ਮਿਹਨਤ ਕਰਦਾ, ਬਾਦਲ ਕੇ, ਅਮਰਿੰਦਰ ਕੇ ਕਿਹੜੇ ਮਿਹਨਤ ਕਰਦੇ ਆ? ਉਹ ਕੋਈ ਇਹ ਫਾਰਮੂਲਾ ਤਾਂ ਦੱਸ ਦੋ ਕਿ ਜਿਹੜਾ ਅੰਬਾਨੀ ਆ ਜਾਂ ਅਡਾਨੀ ਆ, ਉਹ ਚੌਵੀ ਘੰਟਿਆਂ ਦੇ ਵਿੱਚ ਪੱਚੀ ਛੱਬੀ ਲੱਖ ਘੰਟੇ ਕੰਮ ਕਰਦਾ ਹੋਣਾ, ਤਾਂ ਹੀ ਉਹਦਾ ਹਜ਼ਾਰਾਂ ਕਰੋੜ ਦਾ ਛੱਬੀ ਮੰਜ਼ਲਾ ਘਰ ਪੈ ਗਿਆ ਕਿ ਉੱਪਰ ਹੀ ਹੈਲੀਪੈਡ ਆ। ਉਹ ਕੋਈ ਮੈਥ ਦਾ ਟੀਚਰ ਸਾਨੂੰ ਇਹ ਫਾਰਮੂਲਾ ਸਮਝਾ ਸਕਦਾ ਕਿ ਜੇ ਅੱਠ ਘੰਟਿਆਂ ਕੰਮ ਕੀਤਿਆਂ ਜੇ ਹਜ਼ਾਰ ਰੁਪਿਆ ਦਿਹਾੜੀ ਹੋਵੇ, ਅੰਬਾਨੀ ਦਾ ਉਹ ਕਿਹੜੇ ਫਾਰਮੂਲੇ ਤਹਿਤ ਕੰਮ ਕਰਦਾ? ਦਸ ਗੱਡੀਆਂ ਭਰੀਆਂ ਹੁੰਦੀਆਂ ਤੇ ਦਸੇ ਗੱਡੀਆਂ 'ਚ ਹੀ ਹਰਾਮ ਦੇ ਹੀ ਹੁੰਦੇ ਆ। ਦਸ ਹਰਾਮਦਿਆਂ ਦੀਆਂ ਭਰੀਆਂ ਗੱਡੀਆਂ ਤੁਹਾਡੇ ਪਿੰਡ ਆਉਂਦੀਆਂ, ਉਹ ਕਰੋੜ ਰੁਪਈਆ ਦੇ ਕੇ ਜਾਂਦੇ ਆ ਤੇ ਤੁਹਾਡੇ ਤੋਂ ਸੱਤਰ ਕਰੋੜ ਪਿੰਡ ਤੋਂ ਲੈ ਕੇ ਤੁਸੀਂ ਚੱਪਲਾਂ 'ਚ ਬੈਠੇ ਹੁੰਦੇ। ਇੱਕ ਪਾਸੇ ਪੰਜਾਬ ਸਰਕਾਰ ਇਹ ਦਿਖਾਵਾ ਕਰ ਰਹੀ ਆ ਕਿ ਮਜ਼ਦੂਰਾਂ ਦੇ ਪੱਖ 'ਚ ਆ, ਉਹ ਕੇਂਦਰ ਦੇ ਖਿਲਾਫ ਆ, ਤੇ ਉਸੇ ਵੇਲੇ ਹੀ ਉਹਨੇ ਪੰਜਾਬ ਦੇ ਵਿੱਚ ਮਜ਼ਦੂਰਾਂ ਦੇ ਹੱਕਾਂ ਲਈ ਲੜਨ ਵਾਲੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਆਗੂ ਮੁਕੇਸ਼ ਮਲੌਦ ਨੂੰ ਦਿੱਲੀ ਰੇਲਵੇ ਸਟੇਸ਼ਨ ਤੋਂ ਗ੍ਰਿਫਤਾਰ ਕਰ ਲਿਆ, ਜਿਹੜਾ ਲਗਾਤਾਰ ਕਿ ਪੰਜਾਬ ਦੇ ਪਿੰਡਾਂ ਦੇ ਵਿੱਚ ਇੱਕ ਲੱਖ ਪੈਂਹਠ ਹਜ਼ਾਰ ਕਿੱਲਾ ਪੰਚਾਇਤੀ ਜ਼ਮੀਨ ਆ, ਉਹ 'ਚ ਤੀਜਾ ਹਿੱਸਾ ਐਸਸੀ ਪਰਿਵਾਰਾਂ ਦਾ ਬਣਦਾ, ਉਹ ਦਿਵਾਉਣ ਦੇ ਲਈ ਲੜ ਰਿਹਾ। ਸੌ ਤੋਂ ਵੱਧ ਪਿੰਡਾਂ 'ਚ ਉਹਨੇ ਪੰਚਾਇਤੀ ਜ਼ਮੀਨ ਜਿਹੜੀ ਆ ਮਜ਼ਦੂਰਾਂ ਨੂੰ ਦਵਾਈ।
ਬਹੁਤ ਹੀ ਸਤਿਕਾਰਯੋਗ ਹਾਜ਼ਰੀਨ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੇ ਪਾਸਿਓਂ ਮਨਰੇਗਾ ਨੂੰ ਖਤਮ ਕਰਨ ਦੀ ਕੇਂਦਰ ਸਰਕਾਰ ਦੀ ਕਰਤੂਤ ਦੀ ਨਿਖੇਧੀ ਹੋ ਰਹੀ ਹੈ। ਜਗ੍ਹਾ ਜਗ੍ਹਾ ਮਜ਼ਦੂਰ ਮੈਦਾਨ 'ਚ ਨਿੱਤਰ ਰਹੇ ਆ। ਸੰਯੁਕਤ ਕਿਸਾਨ ਮੋਰਚਾ ਵੀ ਇਹਦਾ ਵਿਰੋਧ ਕਰ ਰਿਹਾ। ਅੱਜ ਪੰਜਾਬ ਸਰਕਾਰ ਵਿਧਾਨ ਸਭਾ ਦਾ ਵਿਸ਼ੇਸ਼ ਸਦਨ, ਵਿਸ਼ੇਸ਼ ਸੈਸ਼ਨ ਉਹਨੇ ਬੁਲਾਇਆ ਕਿ ਜਿਹੜਾ ਕੇਂਦਰ ਨੇ ਮਨਰੇਗਾ ਖਤਮ ਕੀਤਾ ਉਹਦੇ ਖਿਲਾਫ। ਇੱਕ ਪਾਸੇ ਪੰਜਾਬ ਸਰਕਾਰ ਇਹ ਦਿਖਾਵਾ ਕਰ ਰਹੀ ਆ ਕਿ ਮਜ਼ਦੂਰਾਂ ਦੇ ਪੱਖ 'ਚ ਆ, ਉਹ ਕੇਂਦਰ ਦੇ ਖਿਲਾਫ ਆ, ਤੇ ਉਸੇ ਵੇਲੇ ਹੀ ਉਹਨੇ ਪੰਜਾਬ ਦੇ ਵਿੱਚ ਮਜ਼ਦੂਰਾਂ ਦੇ ਹੱਕਾਂ ਲਈ ਲੜਨ ਵਾਲੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਆਗੂ ਮੁਕੇਸ਼ ਮਲੌਦ ਨੂੰ ਦਿੱਲੀ ਰੇਲਵੇ ਸਟੇਸ਼ਨ ਤੋਂ ਗ੍ਰਿਫਤਾਰ ਕਰ ਲਿਆ, ਜਿਹੜਾ ਲਗਾਤਾਰ ਕਿ ਪੰਜਾਬ ਦੇ ਪਿੰਡਾਂ ਦੇ ਵਿੱਚ ਇੱਕ ਲੱਖ ਪੈਂਹਠ ਹਜ਼ਾਰ ਕਿੱਲਾ ਪੰਚਾਇਤੀ ਜ਼ਮੀਨ ਆ, ਉਹ 'ਚ ਤੀਜਾ ਹਿੱਸਾ ਐਸਸੀ ਪਰਿਵਾਰਾਂ ਦਾ ਬਣਦਾ, ਉਹ ਦਿਵਾਉਣ ਦੇ ਲਈ ਲੜ ਰਿਹਾ। ਸੌ ਤੋਂ ਵੱਧ ਪਿੰਡਾਂ 'ਚ ਉਹਨੇ ਪੰਚਾਇਤੀ ਜ਼ਮੀਨ ਜਿਹੜੀ ਆ ਮਜ਼ਦੂਰਾਂ ਨੂੰ ਦਵਾਈ। ਬੇਜ ਬੇਨਾਮੀ ਜ਼ਮੀਨ ਰਾਜਿਆਂ ਦੀ ਜਿਹੜੀ ਸੈਂਕੜੇ ਕਿੱਲੇ ਜ਼ਮੀਨ ਪਈ ਆ, ਉਹ ਬੇਜ਼ਮੀਨਾਂ ਨੂੰ ਮਿਲੇ, ਇਹਦੇ ਲਈ ਉਹ ਲੜਾਈ ਲੜਦਾ। ਉਹ ਚੱਕ ਲਿਆ ਪੁਲਿਸ ਨੇ ਅੱਜ ਪੰਜਾਬ ਦੀ ਨੇ ਸੁਬਾਹ ਕਿ ਉਹ ਮਜ਼ਦੂਰਾਂ ਦੇ ਹੱਕਾਂ ਲਈ ਲੜਦੇ ਆ, ਤੇ ਦੂਸਰੇ ਪਾਸੇ ਵਿਧਾਨ ਸਭਾ ਦਾ ਸੈਸ਼ਨ ਸੱਦਿਆ ਕਿ ਅਸੀਂ ਮਜ਼ਦੂਰਾਂ ਦੇ ਪੱਖ ਦੇ ਵਿੱਚ। ਇਹ ਦੂਹਰਾ ਕਿਰਦਾਰ ਆ ਭਾਜਪਾ ਦੀ ਇਸ ਬੀ ਟੀਮ ਦਾ, ਕਿਉਂਕਿ ਉਹਨਾਂ ਦੀ ਬੱਚੀ ਆ ਤੇ ਉਹਨਾਂ ਦੇ ਕਦਮਾਂ ਤੇ ਹੀ ਜਿਹੜੀ ਹੈਗੀ ਆ ਉਹ ਚੱਲਦੀ ਆ। ਜਿੱਥੋਂ ਤੱਕ ਜੀ ਰਾਮ ਜੀ ਲਿਆਉਣ ਦਾ ਤੇ ਮਨਰੇਗਾ ਨੂੰ ਖਤਮ ਕਰਨ ਦਾ ਮਾਮਲਾ, ਮਨਰੇਗਾ 'ਚ ਇਹ ਸੀਗਾ ਕਿ ਮਜ਼ਦੂਰਾਂ ਨੂੰ ਸੌ ਦਿਨ ਕੰਮ ਮਿਲੂਗਾ, ਪਰ ਹਾਲਾਤ ਇਹ ਆ ਕਿ ਪੂਰੇ ਮੁਲਕ ਦੇ ਵਿੱਚ ਜਿਹੜਾ ਐਵਰੇਜ ਹੈਗਾ ਉਹ ਪੈਂਤੀ ਤੋਂ ਪੰਜਾਹ ਦਿਨ ਜਿਹੜਾ ਕੰਮ ਮਿਲਦਾ, ਤੇ ਪੰਜਾਬ ਦੇ ਵਿੱਚ ਜਿਹੜਾ ਐਵਰੇਜ ਪੈਂਤੀ ਦਿਨ ਤੇ ਜਿਹੜਾ ਦੋ ਹਜ਼ਾਰ ਪੱਚੀ ਇਹ ਖਤਮ ਹੋਣ ਜਾ ਰਿਹਾ, ਦੋ ਹਜ਼ਾਰ ਪੱਚੀ ਚ ਮਜ਼ਦੂਰਾਂ ਨੂੰ ਐਵਰੇਜ ਸਾਲ ਚ ਸਤਾਈ ਦਿਨ ਕੰਮ ਮਿਲਿਆ। ਕੇਂਦਰ ਸਰਕਾਰ ਕਹਿ ਰਹੀ ਆ ਕਿ ਅਸੀਂ ਸੌ ਤੋਂ ਦਿਨ ਵਧਾਤੇ। ਭਲਿਓ ਮਾਨਸੋ, ਜਦੋਂ ਸੌ ਦਿਨ ਸੀ ਉਦੋਂ ਕਿਹੜਾ ਸੌ ਦਿਨ ਕੰਮ ਮਿਲਦਾ ਸੀ? ਸੌ ਦਿਨ ਪੂਰਾ ਕੰਮ ਨਾ ਮਿਲਣ ਤੇ ਬਾਕੀ ਦਿਨਾਂ ਦਾ ਜਿਹੜਾ ਬੇਰੁਜ਼ਗਾਰੀ ਭੱਤਾ ਦੇਣਾ ਸੀ ਉਹ ਵੀ ਡੱਕਾ ਨਹੀਂ ਦਿੱਤਾ। ਇਸ ਤੋਂ ਪਹਿਲਾਂ ਸਰਦਾਰ ਬਲਵਿੰਦਰ ਸਿੰਘ ਹੋਰੀ ਦੱਸ ਕੇ ਗਏ ਕਿ ਕਿਵੇਂ ਪਿੰਡਾਂ ਦੇ ਵਿੱਚ ਕਾਗਜ਼ਾਂ ਦੇ ਵਿੱਚ ਹੀ ਆਪਦੇ ਚਹੇਤਿਆਂ ਨੇ, ਇੱਥੋਂ ਦੀਆਂ ਸਰਕਾਰਾਂ ਨੇ, ਇੱਥੋਂ ਦੀ ਅਫਸਰਸ਼ਾਹੀ ਨੇ, ਪਿੰਡਾਂ ਦੇ ਘੜੰਮ ਚੌਧਰੀਆਂ ਨੇ ਮਿਲ ਕੇ ਕਰੋੜਾਂ ਰੁਪਏ ਕਾਗਜ਼ਾਂ 'ਚ ਹੀ ਮਨਰੇਗਾ ਦਾ ਕੰਮ ਚੱਲ ਰਿਹਾ, ਕਾਗਜ਼ਾਂ ਦੇ ਵਿੱਚ ਹੀ ਜਿਹੜੇ ਉਹਨਾਂ ਦੇ ਖਾਤਿਆਂ 'ਚ ਪੈਸੇ ਜਾ ਰਹੇ ਆ। ਦੂਸਰੇ ਪਾਸੇ ਕੰਮ ਕਰਨ ਵਾਲੇ ਮਜ਼ਦੂਰਾਂ ਨੂੰ ਨਾ ਤਾਂ ਪੂਰਾ ਕੰਮ ਮਿਲਦਾ, ਨਾ ਪੈਸੇ ਜਿਹੜੇ ਹੈਗੇ ਮਿਲਦੇ ਆ, ਨਾ ਹੀ ਬੇਰੁਜ਼ਗਾਰੀ ਭੱਤਾ ਜਿਹੜਾ ਮਿਲਦਾ। ਇਸ ਕਰਕੇ ਮਨਰੇਗਾ 'ਚ ਜਿਹੜਾ ਐਵਰੇਜ ਸਤਾਈ ਦਿਨ ਪੰਜਾਬ 'ਚ ਕੰਮ ਮਿਲਿਆ, ਮੁਲਕ 'ਚ ਐਵਰੇਜ ਪੈਂਤੀ ਤੋਂ ਪੰਜਾਹ ਦਿਨ ਕੰਮ ਮਿਲਦਾ, ਸਿਰਫ ਅੱਠ ਫੀਸਦੀ ਮਜ਼ਦੂਰਾਂ ਨੂੰ ਪੂਰੇ ਮੁਲਕ 'ਚ ਸੌ ਦਿਨ ਕੰਮ ਮਿਲਿਆ। ਇਹ ਇਸ ਮੁਲਕ ਦੇ ਕੇਂਦਰ ਸਰਕਾਰ ਦੇ ਅੰਕੜੇ ਦੱਸਦੇ ਆ। ਤੇ ਉਹ ਰਹਿੰਦੀ ਖੁੰਦੀ ਉਹ ਸਕੀਮ ਨੂੰ ਬਿਲਕੁਲ ਖਤਮ ਕਰਨ ਲਈ ਜੀ ਰਾਮ ਜੀ ਲੈ ਆਂਦਾ, ਯਾਨੀ ਕਿ ਜੀ ਰਾਮ ਜੀ ਨਹੀਂ, ਅਸਲ 'ਚ ਰਾਮ ਨਾਮ ਸੱਤ ਸਕੀਮ ਹੈ ਇਸ ਨਾਂ ਦਾ। ਰਾਮ ਨਾਮ ਸੱਤ ਕਰਤਾ ਉਹ ਸਕੀਮ ਦਾ, ਮਨਰੇਗਾ ਦਾ। ਤੇ ਉਹਦੇ 'ਚ ਕਹਿਤਾ ਕਿ ਸੂਬੇ ਹਿੱਸਾ ਪਾਉਣਗੇ। ਜਿਵੇਂ ਪਹਿਲੇ ਬੁਲਾਰੇ ਨੇ ਦੱਸਿਆ, ਪੈਸਾ ਤਾਂ ਸਾਰਾ ਕੇਂਦਰ ਇਕੱਠਾ ਕਰਕੇ ਲੈ ਗਿਆ। ਇਹ ਅਸਲ ਦੇ ਵਿੱਚ ਕੇਂਦਰੀਕਰਨ ਦੀ ਜਿਹੜੀ ਸਕੀਮ ਆ, ਤੇ ਜਿਹੜਾ ਦਲਿਤ ਤੇ ਮਜ਼ਦੂਰ ਵਿਰੋਧੀ ਇਦੋਂ ਦੀ ਆਰਐਸਐਸ ਤੇ ਭਾਜਪਾ ਦਾ ਕਿਰਦਾਰ ਆ, ਉਹਦੇ ਕਿਰਦਾਰ ਦੇ ਮੁਤਾਬਕ ਇਹ ਕੰਮ ਕਰ ਰਹੀ ਆ। ਪਸ਼ੂ ਸ਼ੂਦਰ ਡੋਲ ਕੌਰ ਨਾਰੀ ਸਕਲ ਤਾੜਨ ਕੇ ਅਧਿਕਾਰੀ, ਇਹ ਵਿਚਾਰਧਾਰਾ ਆਰਐਸਐਸ ਤੇ ਭਾਜਪਾ ਦੀ, ਉਹਦੇ ਤਹਿਤ ਉਹ ਮਜ਼ਦੂਰਾਂ ਦਾ ਹਰ ਹੱਕ ਮਾਰਨਾ ਚਾਹੁੰਦੀ ਆ, ਉਹ ਕਿਰਤੀ ਲੋਕਾਂ ਦਾ ਹਰ ਹੱਕ ਮਾਰਨਾ ਚਾਹੁੰਦੀ ਆ। ਪਹਿਲਾਂ ਉਹ ਲੇਬਰ ਕੋਡ ਲੈ ਕੇ ਆਈ, ਜਿਹੜੇ ਕੁਰਬਾਨੀਆਂ ਕਰਕੇ ਅੱਠ ਘੰਟੇ ਕੰਮ ਦਾ ਅਧਿਕਾਰ ਲਿਆ, ਉਹ ਅੱਠ ਘੰਟੇ ਦੀ ਦਿਹਾੜੀ ਬਾਰਾਂ ਘੰਟੇ ਕਰਤੀ। ਮਜ਼ਦੂਰਾਂ ਕੋਲੇ ਹੜਤਾਲ ਕਰਨ ਦਾ, ਸੰਘਰਸ਼ ਕਰਨ ਦਾ ਅਧਿਕਾਰ ਖਤਮ ਕਰਤਾ ਲੇਬਰ ਕੋਡ ਰਾਹੀਂ, ਕਿਰਤ ਕਾਨੂੰਨ ਖਤਮ ਕਰਕੇ, ਤੇ ਹੁਣ ਮਨਰੇਗਾ ਸਕੀਮ ਜਿਹੜੀ ਆ ਉਹ ਖਤਮ ਕੀਤੀ। ਇਹ ਸਰਕਾਰ ਕੰਮ ਕਰ ਕਿੰਦੇ ਲਈ ਰਹੀ ਆ? ਦੋ ਹਜ਼ਾਰ ਚੌਦਾਂ ਜਦੋਂ ਮੋਦੀ ਸਰਕਾਰ ਸੱਤਾ 'ਚ ਆਈ ਤਾਂ ਇਸ ਮੁਲਕ ਦੇ ਜਿਹੜੇ ਉੱਪਰਲੇ ਦਸ ਫੀਸਦੀ ਲੋਕ ਆ, ਉਹਨਾਂ ਕੋਲੇ ਇਸ ਮੁਲਕ ਦੀ ਕੁੱਲ ਦੌਲਤ ਦਾ ਤਰਵੰਜਾ ਪਰਸੈਂਟ ਸੀ। ਯਾਨੀ ਕਿ ਜੇ ਇਸ ਮੁਲਕ 'ਚ ਸੌ ਰੁਪਈਆ ਤੇ ਉੱਪਰਲੇ ਦਸ ਪਰਸੈਂਟ ਦੇ ਕੋਲੇ ਤਰਵੰਜਾ ਰੁਪਈਏ ਆ ਤੇ ਹੇਠਲੇ ਨੱਬਿਆਂ ਦੇ ਕੋਲੇ ਸੰਤਾਲੀ ਰੁਪਈਏ ਆ। ਤੇ ਦੋ ਹਜ਼ਾਰ ਚੌਵੀ ਤੱਕ ਨਰਿੰਦਰ ਮੋਦੀ ਦੀ ਸਰਕਾਰ ਨੇ ਇੰਨਾ ਵਿਕਾਸ ਕਰਤਾ ਕਿ ਉੱਪਰਲੇ ਦਸ ਪਰਸੈਂਟ ਦੇ ਕੋਲੇ ਚੁਹੱਤਰ ਰੁਪਈਏ ਹੋ ਗਏ ਤੇ ਹੇਠਲੇ ਨੱਬਿਆਂ ਦੇ ਕੋਲੇ ਛੱਬੀ ਰੁਪਈਏ ਰਹਿ ਗਏ। ਤੇ ਉਹ ਛੱਬੀ ਰੁਪਈਏ ਵੀ ਤੁਹਾਡੇ ਕੋਲੇ ਨਹੀਂ ਰਹਿਣ ਦੇਣੇ। ਉਹਦੇ ਵਾਸਤੇ ਮਨਰੇਗਾ ਖਤਮ, ਉਹਦੇ ਵਾਸਤੇ ਲੇਬਰ ਕੋਡ ਜਿਹੜੇ ਹੈਗੇ ਉਹ, ਉਹ ਆ ਰਹੇ ਆ। ਔਰ ਮੰਦੀ ਇਸ ਪੱਧਰ ਤੱਕ ਆ ਇਸ ਮੁਲਕ ਦੇ ਵਿੱਚ, ਪੂਰੀ ਦੁਨੀਆ 'ਚ ਹੀ ਆਰਥਿਕ ਮੰਦੀ ਆ, ਪਰ ਇਸ ਮੁਲਕ 'ਚ ਇਸ ਪੱਧਰ ਤੱਕ ਮੰਦੀ ਆ ਕਿ ਉਹਨੂੰ ਮਾਪਣ ਦੇ ਜਿਹੜੇ ਪੈਮਾਨੇ ਹੈਗੇ ਆ ਕਿ ਬੰਦੇ ਦੀਆਂ ਜਦੋਂ ਮੁਸ਼ਕਲਾਂ, ਘਰ 'ਚ ਤੰਗੀ ਹੋਵੇ, ਬੰਦਾ ਕਹਿੰਦਾ ਚੱਲ ਮੋਟਰਸਾਈਕਲ ਨਾ ਲਈਏ, ਨਵਾਂ ਘਰ ਨਾ ਪਾਈਏ, ਬਾਹਰੋਂ ਖਾਣਾ ਨਾ ਖਾਈਏ, ਉਹਨੂੰ ਕੰਜੂਸੀ ਕਰਦਾ। ਤੇ ਉਹ ਜਿਹੜੀਆਂ ਬਿਲਕੁਲ ਜ਼ਰੂਰੀ ਚੀਜ਼ਾਂ ਨੇ ਕਿ ਦੋ ਟਾਈਮ ਰੋਟੀ ਪੱਕਦੀ ਰਵੇ, ਚਾਹ ਬਣ ਜੇ, ਤਨ ਢੱਕਣ ਲਈ ਕੱਪੜਾ ਹੋਵੇ, ਉਹ ਜ਼ਰੂਰੀ ਚੀਜ਼ਾਂ ਤੇ ਖਰਚ ਕਰਦਾ। ਪਰ ਇਸ ਮੁਲਕ ਦੇ ਵਿੱਚ ਸਾਬਣ, ਟੁੱਥਪੇਸਟ ਤੇ ਬਨੈਣ ਇਹਦੀ ਵਿਕਰੀ ਘਟ ਗਈ ਆ। ਇਹਦਾ ਮਤਲਬ ਆ ਕਿ ਇੰਨੀਆਂ ਜ਼ਰੂਰੀ ਚੀਜ਼ਾਂ ਕਿ ਬਹੁਤ ਸਾਰੇ ਲੋਕ ਹੁਣ ਸਾਬਣ, ਟੂਥਪੇਸਟ ਤੇ ਬਨੈਣ, ਅੰਡਰਵੀਅਰ ਵੀ ਖਰੀਦਣ ਦੀ ਹਾਲਤ 'ਚ ਨਹੀਂ। ਇਹ ਵਿਕਾਸ ਆ ਮੋਦੀ ਸਰਕਾਰ ਦਾ। ਔਰ ਇਹ ਅੰਕੜੇ ਦੱਸਦੇ ਆ ਕਿ ਅੰਗਰੇਜ਼ਾਂ ਦੇ ਰਾਜ ਤੋਂ ਬੁਰੀ ਹਾਲਤ ਕਰਤੀ ਆ ਇਸ ਮੋਦੀ ਸਰਕਾਰ ਨੇ ਆਮ ਲੋਕਾਂ ਦੀ। ਔਰ ਜਿੱਥੋਂ ਤੱਕ ਸਾਡੇ ਮਜ਼ਦੂਰਾਂ ਦੀ ਹਾਲਤ ਦੀ ਗੱਲ ਆ ਜਾਂ ਬੇਰੁਜ਼ਗਾਰੀ ਦਾ ਮਾਮਲਾ ਹੈਗਾ, ਰੁਜ਼ਗਾਰ ਤਿੰਨ ਥਾਵਾਂ ਤੇ ਹੁੰਦਾ, ਜ਼ਮੀਨ ਦੇ ਵਿੱਚ, ਉਦਯੋਗ ਦੇ ਵਿੱਚ ਤੇ ਸੇਵਾਵਾਂ ਦੇ ਖੇਤਰ ਦੇ ਵਿੱਚ। ਜ਼ਮੀਨ ਪੰਜਾਬ ਦੀ ਪੈਂਤੀ ਪਰਸੈਂਟ ਜਿਹੜੀ ਐਸੀ ਆਬਾਦੀ ਆ, ਉਹਦੇ ਕੋਲੇ ਕੁੱਲ ਜ਼ਮੀਨ ਦਾ ਦੋ ਫੀਸਦੀ ਆ, ਯਾਨੀ ਕਿ ਜ਼ਮੀਨ ਤਾਂ ਹੈ ਨਹੀਂ ਜਿਹਦੇ ਤੋਂ ਗੁਜ਼ਾਰਾ ਕਰ ਸਕਣ। ਉਦਯੋਗ ਉਦਯੋਗ ਦੀਆਂ ਦਸ ਹਜ਼ਾਰ ਸਮਾਲ ਸਕੇਲ ਇੰਡਸਟਰੀ ਦੇ ਯੂਨਿਟ ਪੰਜਾਬ 'ਚ ਜਿਹੜੇ ਆ ਉਹ ਖਤਮ ਹੋ ਚੁੱਕੇ ਆ। ਬਟਾਲੇ ਦੀ ਇੰਡਸਟਰੀ, ਗੋਬਿੰਦਗੜ੍ਹ ਦੀ, ਲੁਧਿਆਣੇ ਦੀ, ਜਲੰਧਰ ਦੀ, ਤੇ ਜਿੰਨੀਆਂ ਖੇਤੀਦਾਰ ਸਨਅਤ ਸੀ ਸਾਡੀਆਂ, ਸ਼ੂਗਰ ਮਿੱਲਾਂ, ਕਾਟਨ ਮਿੱਲਾਂ, ਉਹ ਸਾਰੀਆਂ ਖਤਮ ਹੋ ਚੁੱਕੀਆਂ ਤੇ ਨਵੀਂ ਇੰਡਸਟਰੀ ਕੋਈ ਲੱਗ ਨਹੀਂ ਰਹੀ ਕਿ ਜਿਹੜੇ ਬੰਦੇ ਪਿੰਡਾਂ 'ਚ ਬੇਰੁਜ਼ਗਾਰ ਆ, ਖੇਤੀ 'ਚ ਕੰਮ ਨਹੀਂ ਹੈਗਾ, ਵੀ ਉਹਨਾਂ ਨੂੰ ਇੰਡਸਟਰੀ 'ਚ ਕੰਮ ਮਿਲ ਜੇ। ਸੇਵਾਵਾਂ ਦਾ ਖੇਤਰ ਜਿਹਦੇ ਸਾਡੇ ਸਕੂਲ, ਕਾਲਜ, ਹਸਪਤਾਲ, ਰੇਲਵੇ, ਡਾਕ ਤਾਰ ਆਉਂਦੇ ਆ, ਉਹ ਲਗਾਤਾਰ ਪ੍ਰਾਈਵੇਟ ਕੀਤੇ ਜਾ ਰਹੇ ਆ ਤੇ ਉਹਦੇ 'ਚ ਵੈਕੰਸੀਆਂ ਖਤਮ ਕੀਤੀਆਂ ਜਾ ਰਹੀਆਂ ਨੇ। ਫਿਰ ਰੁਜ਼ਗਾਰ ਰਹਿ ਕਿੱਥੇ ਗਿਆ? ਜਿਹੜੀਆਂ ਇਸ ਤਰ੍ਹਾਂ ਦੀਆਂ ਸਕੀਮਾਂ ਲਿਆਂਦੀਆਂ ਹੁਣ ਉਹਨਾਂ ਨੂੰ ਖਤਮ ਕਰਨ ਜਾ ਰਹੇ ਆ। ਜਿਵੇਂ ਪਹਿਲੇ ਪ੍ਰਧਾਨ ਜੀ ਨੇ ਬੋਲਦਿਆਂ ਕਿਹਾ ਨਾ ਕਿ ਵੀ ਹਾੜੀ ਸਾਉਣੀ ਦੇ ਵਿੱਚ ਕਹਿਤਾ ਵੀ ਨਰੇਗਾ ਇਹਦਾ ਜੀ ਰਾਮ ਜੀ ਦਾ ਕੰਮ ਨਹੀਂ ਚੱਲੂਗਾ, ਵੀ ਖੇਤੀ ਦੇ ਵਿੱਚ ਜਿਹੜੀ ਲੇਬਰ ਆ ਉਹਦੀ ਕਮੀ ਹੁੰਦੀ ਆ। ਕਿਹੜਾ ਕੰਮ ਰਹਿ ਗਿਆ ਮਜ਼ਦੂਰਾਂ ਦੇ ਕੋਲੇ? ਆ ਪੱਛਮੀ ਮਾਲਵੇ ਵਿੱਚ ਕਿਤੇ ਗੰਨਾ ਰਹਿ ਗਿਆ? ਨਰਮਾ ਨਰਮਾ ਰਹਿ ਗਿਆ? ਨਰਮੇ ਦੀ ਫਸਲ ਫੇਲ ਹੋ ਗਈ, ਮਜ਼ਦੂਰ ਨਰਮਾ ਚੁਗਣ ਜਾਂਦੇ ਸੀਗੇ, ਨਰਮਾ ਖਤਮ ਹੋ ਗਿਆ। ਆਲੂ ਪੁੱਟਣ ਵਾਲੀ ਮਸ਼ੀਨ, ਗਾਜਰ ਪੁੱਟਣ ਵਾਲੀ ਮਸ਼ੀਨ, ਮੱਝਾਂ ਗਾਵਾਂ ਚੋਣ ਵਾਲੀ ਮਸ਼ੀਨ, ਮਜ਼ਦੂਰਾਂ ਦੇ ਕੋਲੇ ਕੀ ਕੰਮ ਰਹਿ ਗਿਆ? ਹਾੜੀ 'ਚ ਸਿਰਫ ਤੂੜੀ ਢੋਣ ਦਾ ਤੇ ਸਾਉਣੀ 'ਚ ਸਿਰਫ ਝੋਨਾ ਲਾਉਣ ਦਾ। ਹੁਣ ਉਹ ਕਹਿੰਦੇ ਸਿੱਧੀ ਬਿਜਾਈ ਕਰ ਲਓ, ਜੇ ਝੋਨਾ ਲਾਉਣ ਵਾਲੀਆਂ ਮਸ਼ੀਨਾਂ ਵੀ ਆ ਗਈਆਂ।
ਤੇ ਫਿਰ ਮਜ਼ਦੂਰਾਂ ਦੇ ਕੋਲੇ ਖੇਤੀ 'ਚ ਕੀ ਕੰਮ ਰਹਿ ਗਿਆ? ਕੀ ਸਰਕਾਰ ਨੂੰ ਇਹ ਪਤਾ ਨਹੀਂ ਕਿ ਗਰੀਬੀ ਦਾ ਤੇ ਅਪਰਾਧ ਦਾ ਇੱਕ ਨੇੜਲਾ ਰਿਸ਼ਤਾ? ਜਿਹੜੇ ਬੰਦੇ ਦੇ ਪੇਟ ਲੱਗਾ ਉਹਨੇ ਪੇਟ ਭਰਨਾ ਹੀ ਭਰਨਾ। ਜੇ ਉਹਨੂੰ ਕਿਤੇ ਕੰਮ ਨਹੀਂ ਮਿਲੂਗਾ ਤੇ ਉਹ ਫਿਰ ਕਿਤੋਂ ਖੋਹ ਕੇ ਖਾਊਗਾ। ਕੋਈ ਮਾਂ ਦੇ ਪੇਟ ਚੋਂ ਅਪਰਾਧੀ ਨਹੀਂ ਪੈਦਾ ਹੁੰਦਾ, ਕੋਈ ਮਾਂ ਦੇ ਪੇਟ ਚੋਂ ਚੋਰ ਨਹੀਂ ਪੈਦਾ ਹੁੰਦਾ। ਹਾਲਾਤ ਜਿਹੜੇ ਹੈਗੇ ਆ ਬਣਾਉਂਦੇ ਆ। ਔਰ ਮਜ਼ਦੂਰਾਂ ਦੀ ਹਾਲਤ, ਬਹੁਤ ਸਾਰੇ ਬੰਦਿਆਂ ਨੂੰ ਇਹ ਭੁਲੇਖਾ ਹੁੰਦਾ ਵੀ ਮਜ਼ਦੂਰ ਨੂੰ ਮਜ਼ਦੂਰੀ ਮਿਲ ਜਾਂਦੀ ਆ, ਪਰ ਇਸ ਧਰਤੀ ਤੇ ਜਿੰਨਾ ਸੁਹੱਪਣ, ਇਸ ਧਰਤੀ ਤੇ ਮਨੁੱਖ ਦੇ ਜੀਣ ਲਈ ਜੋ ਸਹੂਲਤਾਂ, ਉਹ ਮਜ਼ਦੂਰ ਦੀ ਕਿਰਤੀ ਦੀ ਸਿਰਜੀ ਹੋਈ ਆ। ਵੱਡੇ ਵੱਡੇ ਹਸਪਤਾਲ ਕਿੰਨੇ ਉਸਾਰੇ ਆ? ਮਜ਼ਦੂਰਾਂ ਨੇ ਉਸਾਰੇ ਆ, ਪਰ ਉੱਥੇ ਇਲਾਜ ਨਹੀਂ ਕਰਵਾ ਸਕਦੇ। ਵੱਡੇ ਵੱਡੇ ਕਾਲਜ, ਯੂਨੀਵਰਸਿਟੀਆਂ ਮਜ਼ਦੂਰਾਂ ਨੇ ਉਸਾਰੇ ਆ, ਪਰ ਆਪਣੇ ਬੱਚੇ ਨਹੀਂ ਪੜ੍ਹਾ ਸਕਦੇ। ਜਿਹੜੀਆਂ ਫੈਕਟਰੀਆਂ 'ਚ ਗੱਡੀਆਂ ਬਣਦੀਆਂ, ਗੱਡੀਆਂ ਬਣਾਉਣ ਜਾਂਦੇ ਮਜ਼ਦੂਰ, ਪਰ ਖੁਦ ਸਾਈਕਲਾਂ ਤੇ ਉਹ ਗੱਡੀ ਚਲਾ ਨਹੀਂ ਸਕਦੇ। ਆ ਬਾਜ਼ਾਰ 'ਚ ਜੋ ਕੁਛ ਮਹਿੰਗੀਆਂ ਵਸਤੂਆਂ ਪਈਆਂ, ਕੋਈ ਦੱਸ ਦੇ ਕਿੰਨੇ ਬਣਾਈਆਂ? ਕੀ ਕਿਰਤ ਤੋਂ ਬਿਨਾਂ ਪੈਦਾ ਹੁੰਦੀ ਆ? ਭਾਜਪਾ ਜਿੱਥੇ ਆ ਜੂਗੀ, ਜੇ ਸੂਬੇ 'ਚ ਵੀ ਆ ਗਈ, ਕੇਂਦਰ 'ਚ ਤਾਂ ਹੈਣਗੇ, ਕਹਿਣਗੇ ਕਿ ਡਬਲ ਇੰਜਨ ਦੀ ਸਰਕਾਰ ਆ। ਆਹ ਡਬਲ ਇੰਜਨ ਦੀ ਸਰਕਾਰ ਦੀ ਕਰਤੂਤ ਆ। ਅਸਲ ਡਬਲ ਇੰਜਨ ਦੀ ਸਰਕਾਰ ਕੀ ਆ? ਅਸਲ ਡਬਲ ਇੰਜਨ ਕੀ ਆ? ਅਸਲ ਡਬਲ ਇੰਜਨ ਕਿਸਾਨ ਤੇ ਮਜ਼ਦੂਰ ਆ, ਜਿਹੜਾ ਇਸ ਮੁਲਕ ਨੂੰ ਚਲਾ ਰਿਹਾ ਤੇ ਇਸ ਮੁਲਕ 'ਚ ਸਭ ਕੁਝ ਸਿਰਜ ਰਿਹਾ, ਤੇ ਉਹਦਾ ਸਿਰਜੇ ਹੋਏ ਨੂੰ ਕੁਝ ਮੁੱਠੀ ਭਰ ਲੋਕ ਜਿਹੜੇ ਹੈਗੇ ਆ ਉਹ ਲੁੱਟ ਕੇ ਜਾ ਰਹੇ ਹੈਗੇ ਆ। ਆਪਾਂ ਸਾਰੇ ਅਸੀਂ ਸਕੂਲ ਪੜ੍ਹੇ, ਸਾਨੂੰ ਉਹ ਕਦੇ ਮੈਥ ਦਾ ਫਾਰਮੂਲਾ ਸਮਝ ਨਹੀਂ ਆਇਆ ਕਿ ਜੇ ਤਿੰਨ ਸੌ ਸੰਤਾਲੀ ਰੁਪਏ ਦਿਹਾੜੀ ਆ ਅੱਠ ਘੰਟੇ ਦੀ, ਪ੍ਰਧਾਨ ਜੀ ਨੇ ਬੋਲਦੇ ਕਿਹਾ ਵੀ ਸੱਤ ਸੌ ਰੁਪਿਆ ਦਿਹਾੜੀ ਆ, ਚਲੋ ਸੱਤ ਸੌ ਮੰਨ ਲਓ, ਹਜ਼ਾਰ ਹੀ ਮੰਨ ਲਓ, ਹਜ਼ਾਰ ਰੁਪਿਆ ਦਿਹਾੜੀ ਲਾ ਕੇ ਜੇ ਡੇਲੀ ਹਜ਼ਾਰ ਰੁਪਿਆ ਬਣੇ, ਮਹੀਨੇ ਦਾ ਤੀਹ ਹਜ਼ਾਰ ਬਣੂਗਾ। ਉਹ ਕੋਈ ਇਹ ਫਾਰਮੂਲਾ ਤਾਂ ਦੱਸ ਦੋ ਕਿ ਜਿਹੜਾ ਅੰਬਾਨੀ ਆ ਜਾਂ ਅਡਾਨੀ ਆ, ਉਹ ਚੌਵੀ ਘੰਟਿਆਂ ਦੇ ਵਿੱਚ ਪੱਚੀ ਛੱਬੀ ਲੱਖ ਘੰਟੇ ਕੰਮ ਕਰਦਾ ਹੋਣਾ, ਤਾਂ ਹੀ ਉਹਦਾ ਹਜ਼ਾਰਾਂ ਕਰੋੜ ਦਾ ਛੱਬੀ ਮੰਜ਼ਲਾ ਘਰ ਪੈ ਗਿਆ ਕਿ ਉੱਪਰ ਹੀ ਹੈਲੀਪੈਡ ਆ। ਉਹ ਕੋਈ ਮੈਥ ਦਾ ਟੀਚਰ ਸਾਨੂੰ ਇਹ ਫਾਰਮੂਲਾ ਸਮਝਾ ਸਕਦਾ ਕਿ ਜੇ ਅੱਠ ਘੰਟਿਆਂ ਕੰਮ ਕੀਤਿਆਂ ਜੇ ਹਜ਼ਾਰ ਰੁਪਿਆ ਦਿਹਾੜੀ ਹੋਵੇ, ਅੰਬਾਨੀ ਦਾ ਉਹ ਕਿਹੜੇ ਫਾਰਮੂਲੇ ਤਹਿਤ ਕੰਮ ਕਰਦਾ? ਉਹ ਚੌਵੀ ਘੰਟਿਆਂ ਦੇ ਵਿੱਚ ਚੌਵੀ ਘੰਟੇ ਵੱਧ ਤੋਂ ਚੌਵੀ ਘੰਟੇ ਕੰਮ ਹੋਊਗਾ। ਜਿੰਨੇ ਪੈਸੇ ਉਹ ਬਣਾਈ ਬੈਠਾ, ਉਹ ਤਾਂ ਫਿਰ ਚੌਵੀ ਘੰਟਿਆਂ ਦੇ ਵਿੱਚ ਕੋਈ ਛੇ ਸੱਤ ਲੱਖ ਘੰਟੇ ਕੰਮ ਕਰਦਾ ਹੋਊਗਾ ਡੇਲੀ। ਪਰ ਉਹ ਪੈਸਾ ਬਣਿਆ ਕਿਵੇਂ ਆ?
ਪੈਸਾ ਬਣਿਆ ਆਲੇ ਦੁਆਲੇ ਆ ਗੱਡੀਆਂ ਖੜੀਆਂ ਆ, ਬਿਲਡਿੰਗਾਂ, ਇਹ ਦੱਸ ਦੋ ਕਿਹੜੀ ਚੀਜ਼ ਆ ਜਿਹੜੀ ਮਜ਼ਦੂਰ ਤੋਂ ਬਿਨਾਂ ਬਣੀ ਆ? ਤੇ ਮਾਲਕ ਮਜ਼ਦੂਰ ਕਿਸੇ ਚੀਜ਼ ਦਾ ਨਹੀਂ। ਬਣਾਉਣੇ ਤੁਸੀਂ ਹੋ ਤੇ ਮਾਲਕ ਕੋਈ ਹੋਰ ਆ। ਤੇ ਜਿਹੜੀਆਂ ਬਦਲ ਬਦਲ ਕੇ ਲਟੇਰੀਆਂ ਪਾਰਟੀਆਂ ਆਉਂਦੀਆਂ, ਉਹ ਪਿੰਡਾਂ 'ਚ ਕਹਿਣਗੀਆਂ, ਮੰਨ ਲਓ ਕੋਈ ਪਾਰਟੀ ਕਹੂਗੀ ਅਸੀਂ ਪਿਛਲੇ ਪੰਜ ਸਾਲਾਂ 'ਚ ਬਈ ਤੁਹਾਡੇ ਪਿੰਡ ਨੂੰ ਸੱਤਰ ਲੱਖ ਰੁਪਈਆ ਗ੍ਰਾਂਟ ਦੇਤੀ, ਕਰੋੜ ਰੁਪਈਆ ਗ੍ਰਾਂਟ ਦੇਤੀ। ਹੁਣ ਸਾਡੇ ਸੋਚਣ ਦਾ ਸਵਾਲ ਇਹ ਆ ਕਿ ਇੱਕ ਪਿੰਡ ਦਿੰਦਾ ਕੀ ਆ ਤੇ ਇੱਕ ਪਿੰਡ ਨੂੰ ਮਿਲਦਾ ਕੀ ਆ। ਤੁਸੀਂ ਕੋਈ ਵੀ ਪਿੰਡ ਇੱਕ ਅੰਦਾਜ਼ਾ ਲਗਾਇਓ ਕਿ ਪੰਜ ਸਾਲਾਂ 'ਚ ਤੁਹਾਡੇ ਪਿੰਡ ਕਿੰਨੇ ਟਰੈਕਟਰ ਆਏ, ਕਿੰਨੀਆਂ ਗੱਡੀਆਂ ਆਈਆਂ, ਕਿੰਨੇ ਮੋਟਰਸਾਈਕਲ ਆਏ, ਕਿੰਨਾ ਡੀਜ਼ਲ ਖਰੀਦਿਆ ਪਿੰਡ ਨੇ, ਕਿੰਨਾ ਪੈਟਰੋਲ ਖਰੀਦਿਆ, ਕਿੰਨੇ ਕੱਪੜੇ ਖਰੀਦੇ, ਕਿੰਨੇ ਸਬਜ਼ੀਆਂ ਖਰੀਦੀਆਂ, ਕਿੰਨਾ ਕਰਿਆਨੇ ਦਾ ਸਮਾਨ ਖਰੀਦਿਆ। ਤੁਸੀਂ ਜਦੋਂ ਹਿਸਾਬ ਲਾਓਗੇ ਕਿੰਨਾ ਬਿਜਲੀ ਦਾ ਬਿੱਲ ਤਾਰਿਆ, ਕਿੰਨੇ ਮੋਬਾਈਲ ਖਰੀਦੇ, ਕਿੰਨੇ ਮੋਬਾਈਲ ਦੇ ਰੀਚਾਰਜ ਕਰਾਏ, ਤੁਸੀਂ ਸੋਚੋਗੇ ਵੀ ਸਾਡੇ ਪਿੰਡ ਨੇ ਤਾਂ ਸੱਤਰ ਅੱਸੀ ਕਰੋੜ ਰੁਪਈਆ ਦੇਤਾ ਇਹਨਾਂ ਨੂੰ, ਤੇ ਇਹਨਾਂ ਨੇ ਪੰਜ ਸਾਲਾਂ 'ਚ ਸਾਨੂੰ ਦਿੱਤਾ ਇੱਕ ਕਰੋੜ ਰੁਪਈਆ। ਸੱਤਰ ਅੱਸੀ ਕਰੋੜ ਰੁਪਈਆ ਦੇਣ ਵਾਲੇ ਲੋਕ ਚੱਪਲਾਂ 'ਚ ਬੈਠੇ ਹੁੰਦੇ ਆ, ਤੇ ਉਹ ਸੱਤਰ ਅੱਸੀ ਕਰੋੜ 'ਚੋਂ ਇੱਕ ਕਰੋੜ ਰੁਪਈਆ ਦੇਣ ਵਾਲੇ ਦਸ ਗੱਡੀਆਂ ਭਰੀਆਂ ਹੁੰਦੀਆਂ ਤੇ ਦਸੇ ਗੱਡੀਆਂ 'ਚ ਹੀ ਹਰਾਮ ਦੇ ਹੀ ਹੁੰਦੇ ਆ। ਦਸ ਹਰਾਮਦਿਆਂ ਦੀਆਂ ਭਰੀਆਂ ਗੱਡੀਆਂ ਤੁਹਾਡੇ ਪਿੰਡ ਆਉਂਦੀਆਂ, ਉਹ ਕਰੋੜ ਰੁਪਈਆ ਦੇ ਕੇ ਜਾਂਦੇ ਆ ਤੇ ਤੁਹਾਡੇ ਤੋਂ ਸੱਤਰ ਕਰੋੜ ਪਿੰਡ ਤੋਂ ਲੈ ਕੇ ਤੁਸੀਂ ਚੱਪਲਾਂ 'ਚ ਬੈਠੇ ਹੁੰਦੇ ਆ। ਉਹ ਦੇਣ ਵਾਲੇ ਕੌਣ ਨੇ? ਤੇ ਜੇ ਕੋਈ ਇਹ ਕਵੇ ਵੀ ਆਹ ਪਾਰਟੀ ਨੇ ਸਾਨੂੰ ਪੰਜ ਸਾਲਾਂ 'ਚ ਆਹ ਦੇਤਾ, ਮੰਨ ਲਓ ਤੁਹਾਡੇ ਸਾਹਮਣੇ ਥਾਲ ਪਿਆ ਐਡਾ, ਤੁਹਾਡੀ ਪਸੰਦੀਦਾ ਰੋਟੀ ਆ, ਮੁਰਗਾ, ਮੱਛੀ, ਬੱਕਰਾ, ਜੋ ਤੁਸੀਂ ਖਾਂਦੇ ਆ, ਵਧੀਆ ਸਬਜ਼ੀਆਂ, ਦਾਲ, ਫਲ, ਮਿੱਠਾ, ਜੋ ਤੁਸੀਂ ਖਾਂਦੇ ਹੋ, ਟੌਪ ਦੀ ਖੁਰਾਕ ਇੱਕ ਥਾਲ 'ਚ ਪਈ ਆ। ਤੁਹਾਡੇ ਸਾਹਮਣੇ ਕੋਈ ਥਾਲ ਚੱਕ ਕੇ ਤੇ ਇੱਕ ਰੋਟੀ ਦੇ ਦੇ ਅਚਾਰ ਨਾਲ, ਤੇ ਤੁਸੀਂ ਕਹੋ ਕਿ ਆਹ ਬੰਦਾ ਤਾਂ ਬਹੁਤ ਹੀ ਕਮਾਲ ਦਾ, ਉਹਦੀ ਜੈ ਜੈਕਾਰ ਕਰੋ, ਤੇ ਫਿਰ ਤੁਹਾਡੀ ਅਕਲ ਨੂੰ ਕੀ ਕਿਹਾ ਜਾਵੇ? ਇਸ ਕਰਕੇ ਤੁਸੀਂ ਸਿਰਜਣਹਾਰੇ ਹੋ, ਜਿਹੜਾ ਕਿਰਤੀ ਆ ਉਹ ਸਿਰਜਦਾ ਸਭ ਕੁਝ, ਤੇ ਮਾਲਕ ਕੌਣ ਆ? ਜਿਹੜਾ ਡੱਕਾ ਤੋੜ ਕੇ ਦੂਹਰਾ ਨਹੀਂ ਕਰਦਾਗਾ। ਸਾਡੇ ਗੁਰੂ ਸਾਹਿਬਾਨਾਂ ਨੇ, ਬਾਬੇ ਨੇ ਕਿਹਾ ਨਾ ਬਾਣੀ ਚ ਕਿ ਪਾਪਾਂ ਬਾਝੋਂ ਹੋਵੇ ਨਾਹੀ ਮੋਇਆ ਸਾਥ ਨਾ ਜਾਈ, ਕਿ ਜਿੰਦੇ ਕੋਲੇ ਧਨ ਦੌਲਤ ਆ, ਜਿੰਦੇ ਕੋਲੇ ਵੀ ਹੈਗੀ ਆ, ਜਿੰਦੇ ਕੋਲੇ ਵੀ ਧਨ ਦੌਲਤ ਆ, ਜਿਹੜਾ ਵੀ ਅਮੀਰ ਆ ਉਹ ਠੱਗ ਆ, ਉਹ ਚੋਰ ਆ, ਉਹ ਪਾਪੀ ਆ। ਜੇ ਉਹ ਕਹਿੰਦਾ ਕਿ ਮੈਂ ਮਿਹਨਤ ਨਾਲ ਅਮੀਰ ਬਣਿਆ, ਫਿਰ ਉਹ ਬਾਬੇ ਨਾਨਕ ਨੂੰ ਤੇ ਉਹਦੀ ਬਾਣੀ ਨੂੰ ਗਲਤ ਕਹਿ ਰਿਹਾ।
ਦੂਜੇ ਦਾ ਹੱਕ ਮਾਰੇ ਤੋਂ ਬਿਨਾ, ਦੂਜੇ ਦੀ ਕਮਾਈ ਲੁੱਟੇ ਤੋਂ ਬਿਨਾ ਕੋਈ ਅਮੀਰ ਨਹੀਂ ਹੈ। ਤੇ ਝੂਠ ਸਾਨੂੰ ਇਹ ਕਿਹਾ ਗਿਆ ਕਿ ਮਿਹਨਤ ਕਰੋ, ਮਿਹਨਤ ਕਰੋ, ਤੁਸੀਂ ਅਮੀਰ ਹੋਵੋਗੇ। ਸਭ ਤੋਂ ਵੱਡੀ ਬਕਵਾਸ ਪ੍ਰਚਾਰੀ ਗਈ। ਅੰਬਾਨੀ ਕਿਹੜੀ ਮਿਹਨਤ ਕਰਦਾ, ਅਡਾਨੀ ਕਿਹੜੀ ਮਿਹਨਤ ਕਰਦਾ, ਬਾਦਲ ਕੇ, ਅਮਰਿੰਦਰ ਕੇ ਕਿਹੜੇ ਮਿਹਨਤ ਕਰਦੇ ਆ? ਮਿਹਨਤ ਕਰਕੇ ਕੋਈ ਅਮੀਰ ਨਹੀਂ ਹੁੰਦਾ, ਮਿਹਨਤ ਦੀ ਲੁੱਟ ਕਰਕੇ ਅਮੀਰ ਹੁੰਦਾ। ਸਾਡੇ ਗੁਰੂ ਸਾਹਿਬਾਨਾਂ ਨੇ, ਗਦਰੀ ਬਾਬਿਆਂ ਨੇ, ਭਗਤ ਸਰਾਭੇ ਨੇ, ਸਭ ਨੇ ਇਹ ਚਾਹਿਆ ਨਾ ਕਿ ਜੋ ਚੀਜ਼ ਪੈਦਾ ਕਰਦਾ ਜੇ ਉਹੀ ਉਹਦਾ ਮਾਲਕ ਹੋਊਗਾ, ਧਰਤੀ ਤੇ ਕੋਈ ਅਮੀਰੀ ਗਰੀਬੀ ਭੁੱਖਮਰੀ ਨਹੀਂ ਹੋਊਗੀ। ਇਸ ਗੱਲ ਲਈ ਉਹਨਾਂ ਨੇ ਕੁਰਬਾਨੀਆਂ ਕੀਤੀਆਂ ਨੇ। ਇਸ ਗੱਲ ਲਈ ਨਹੀਂ ਕੀਤੀਆਂ ਕਿ ਸਾਨੂੰ ਜੁੱਤੀ ਮਾਰਨ ਵਾਲਾ ਰੰਗ ਉਹਦਾ ਗੋਰਾ ਕਿ ਪੱਕੇ ਰੰਗ ਦਾ, ਇਹਦੇ ਲਈ ਨਹੀਂ ਕੀਤੀਆਂ ਵੀ ਗੋਰੇ ਚਲੇ ਗਏ ਤੇ ਇੱਥੇ ਭੂਰੇ ਆ ਕੇ ਬਹਿ ਗਏ। ਸੰਤਾਲੀ ਤੋਂ ਪਹਿਲਾਂ ਜਿਹੜੇ ਹਜ਼ਾਰਾਂ ਕਿੱਲਿਆਂ ਦੇ ਮਾਲਕ ਸੀ, ਸੰਤਾਲੀ ਤੋਂ ਬਾਅਦ ਹਜ਼ਾਰਾਂ ਕਿੱਲਿਆਂ ਦੇ ਮਾਲਕ ਹੀ ਰਹੇ। ਸੰਤਾਲੀ ਤੋਂ ਪਹਿਲਾਂ ਜਿਹੜੇ ਭੁੱਖੇ ਨੰਗੇ ਸੀ, ਸੰਤਾਲੀ ਤੋਂ ਬਾਅਦ ਭੁੱਖੇ ਨੰਗੇ ਰਹੇ। ਆਜ਼ਾਦੀ ਆਈ ਕਾਹਦੇ ਤੋਂ? ਇਸ ਕਰਕੇ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਤੋਂ ਸ਼ੁਰੂ ਹੋਈ ਬਕਵਾਸ ਹਰ ਪੰਦਰਾਂ ਅਗਸਤ ਨੂੰ ਕੀਤੀ ਜਾਂਦੀ ਆ, ਤੇ ਬਕਵਾਸ ਕਰਨ ਵਾਲਾ ਬੰਦਾ ਹਰ ਵਾਰ ਲਾਲ ਕਿਲੇ ਤੋਂ ਬਦਲਦਾ। ਹੁਣ ਤਾਂ ਗਿਆਰਾਂ ਸਾਲਾਂ ਤੋਂ ਇੱਕੋ ਕਰੀ ਜਾਂਦਾ ਨਾ ਲਗਾਤਾਰ, ਕਿਆ ਵਿਕਾਸ ਕਰਤਾ, ਵਿਕਾਸ ਕਰਤਾ। ਵਿਕਾਸ ਕੁਝ ਚੰਦ ਘਰਾਣਿਆਂ ਦਾ ਵਿਕਾਸ ਆ, ਇਹ ਰਾਜ ਪ੍ਰਬੰਧ ਕੁਝ ਮੁੱਠੀ ਭਰ ਲੋਕਾਂ ਦਾ ਰਾਜ ਪ੍ਰਬੰਧ ਆ। ਤੇ ਜਿੱਦਣ ਸਾਡੇ ਕਿਰਤੀ ਲੋਕ, ਸਾਡਾ ਗਰੀਬ ਕਿਸਾਨ, ਸਾਡਾ ਮਜ਼ਦੂਰ ਇਹ ਸਮਝੂਗਾ ਤੇ ਅਸਲ ਦੁਸ਼ਮਣ ਦੀ ਪਹਿਚਾਣ ਕਰੂਗਾ ਕਿ ਇਹ ਮੁਲਕ ਕੁਝ ਕਾਰਪੋਰੇਟ ਘਰਾਣਿਆਂ ਨੂੰ ਤੇ ਉਹ ਕਾਰਪੋਰੇਟ ਘਰਾਣੇ ਜਿਹੜੇ ਵੱਡੇ ਸਾਮਰਾਜੀ ਮੁਲਕਾਂ ਦੇ ਦਲਾਲ, ਉਹਨਾਂ ਨਾਲ ਮਿਲ ਕੇ ਇਸ ਮੁਲਕ ਨੂੰ ਲੁੱਟ ਰਹੇ ਆ, ਉਸ ਲੁੱਟ ਦੇ ਖਿਲਾਫ ਤੇ ਕਾਣੀ ਵੰਡ ਦੇ ਖਿਲਾਫ ਜਦੋਂ ਲੜੂਗਾ, ਉਦੋਂ ਹੀ ਇੱਕ ਚੰਗੀ ਜ਼ਿੰਦਗੀ ਦੀ ਕਿਰਤੀ ਲੋਕਾਂ ਵਾਸਤੇ ਸ਼ੁਰੂਆਤ ਜਿਹੜੀ ਆ ਹੋਊਗੀ। ਜਿਹੜਾ ਇਹ ਤਾਜ਼ਾ ਹੱਲਾ ਬੋਲਿਆ, ਇਹਦੇ ਖਿਲਾਫ ਸਾਡੀ ਮਜ਼ਦੂਰ ਜਮਾਤ ਨੂੰ, ਸਾਡੇ ਕਿਰਤੀ ਲੋਕਾਂ ਨੂੰ, ਸਾਡੇ ਕਿਸਾਨਾਂ ਨੂੰ, ਜਿਹੜੇ ਜਿਹੜੇ ਵੀ ਲੋਕ ਕੇਂਦਰ ਸਰਕਾਰ ਦੇ ਹਮਲੇ ਦਾ ਨਿਸ਼ਾਨਾ ਨੇ, ਉਹ ਕਿਸਾਨ ਆ, ਉਹ ਮਜ਼ਦੂਰ ਆ, ਉਹ ਇਸ ਮੁਲਕ ਦੀਆਂ ਘੱਟ ਗਿਣਤੀਆਂ ਨੇ, ਇਸ ਮੁਲਕ ਦੀਆਂ ਦਬਾਈਆਂ ਹੋਈਆਂ ਕੌਮੀਅਤਾਂ ਨੇ, ਜਿਹੜੇ ਜਿਹੜੇ ਵੀ ਆਰ ਐਸ ਐਸ ਦੇ ਤੇ ਭਾਜਪਾ ਦੇ ਏਜੰਡੇ ਤੇ ਆ, ਉਹਨਾਂ ਸਾਰਿਆਂ ਨੂੰ ਇਕੱਤਰ ਹੋ ਕੇ, ਜਿਹੜੀ ਪਹਿਲਾਂ ਬਲਵਿੰਦਰ ਸਿੰਘ ਜੀ ਨੇ ਬੋਲਦਿਆਂ ਗੱਲ ਕਹੀ ਸੀ ਕਿ ਕਈ ਵਿਵਾਦ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਉਹ ਭਾਜਪਾ ਦੇ ਟੂਲ ਹੀ ਵਿਵਾਦ ਬਣਾਉਂਦੇ ਆ।
ਪੀੜਤ ਨੂੰ ਪੀੜਤ ਦੇ ਖਿਲਾਫ ਖੜਾ ਕਰਨਾ, ਸੰਘਰਸ਼ੀਲ ਨੂੰ ਸੰਘਰਸ਼ੀਲ ਦੇ ਖਿਲਾਫ ਖੜਾ ਕਰਨਾ, ਇਹ ਉਹਨਾਂ ਦੀ ਸਾਜ਼ਿਸ਼ ਆ। ਪੀੜਤਾਂ ਨੂੰ ਇਕੱਠੇ ਹੋਣ ਦੀ ਲੋੜ ਆ, ਸੰਘਰਸ਼ੀਲਾਂ ਲੋਕਾਂ ਨੂੰ ਇਕੱਠੇ ਹੋਣ ਦੀ ਲੋੜ ਆ। ਕਿਹਦੇ ਖਿਲਾਫ? ਲੁਟੇਰਿਆਂ ਦੇ ਖਿਲਾਫ। ਤੇ ਅੱਜ ਸਭ ਤੋਂ ਵੱਡਾ ਲੁਟੇਰਾ ਇਸ ਮੁਲਕ ਦੀ ਜਿਹੜੀ ਕੇਂਦਰੀ ਹਕੂਮਤ ਆ, ਆਓ ਸਾਰੇ ਉਹਨਾਂ ਦੇ ਖਿਲਾਫ ਵੱਡੀ ਪੱਧਰ ਤੇ ਮੈਦਾਨ 'ਚ ਨਿੱਤਰੀਏ, ਇਸ ਆਸ ਦੇ ਨਾਲ ਕਿ ਤੁਸੀਂ ਜ਼ੋਰਦਾਰ ਤਰੀਕੇ ਨਾਲ ਸੰਘਰਸ਼ ਕਰੋਗੇ। ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਤੁਹਾਡੇ ਸੰਘਰਸ਼ ਦੀ ਡਟਵੀਂ ਹਮਾਇਤ ਕਰਦੇ ਹਾਂ। ਇੰਨੀਆਂ ਬੇਨਤੀਆਂ ਦੇ ਨਾਲ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।